ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਤੀਜਾ। ਸੁਣੋ, ਅੱਜ ਤੁਹਾਡੇ ਮਨ ਦਾ ਇੱਕ ਸਭ ਤੋਂ ਵੱਡਾ ਭਰਮ ਤੋੜ ਦਵਾਂ। ਹਰ ਉਹ ਰਿਸ਼ਤਾ ਜਿਹੜਾ ਤੂੰ ਨਿਭਾ ਰਿਹਾ ਹੈ, ਉਹ ਪ੍ਰੇਮ ਨਹੀਂ, ਕਈ ਵਾਰ ਉਹ ਸਿਰਫ ਮੋਹ ਹੁੰਦਾ ਹੈ। ਮੋਹ ਤੇਰੀ ਆਤਮਾ ਦੀ ਸਭ ਤੋਂ ਵੱਡੀ ਬੇੜੀਆਂ ਹਨ। ਮੋਹ ਵਿੱਚ ਤੁਸੀਂ ਪਕੜ ਕੇ ਰੱਖਦੇ ਹੋ ਡਰ ਦੇ ਨਾਲ, ਕਿਤੇ ਇਹ ਮੇਰਾ ਨਾ ਛੁੱਟ ਜਾਵੇ, ਕਿਤੇ ਇਹ ਮੇਰੇ ਤੋਂ ਦੂਰ ਨਾ ਹੋ ਜਾਵੇ। ਮੋਹ ਵਿੱਚ ਮੈਂ ਜਿੰਦਾ ਰਹਿੰਦੀ ਹਾਂ, ਮੇਰਾ ਜਿੰਦਾ ਰਹਿੰਦਾ ਹੈ। ਮੈਂ ਦਾ ਜਨਮ ਪੀੜਾ ਵਾਲਾ ਹੁੰਦਾ ਹੈ, ਪਰ ਪ੍ਰੇਮ ਵਿੱਚ ਤੂੰ ਸਭ ਕੁਝ ਛੱਡ ਦਿੰਦਾ ਹੈ। ਭਰੋਸੇ ਦੇ ਨਾਲ ਪ੍ਰੇਮ ਵਿੱਚ ਤੂੰ ਸਾਹਮਣੇ ਵਾਲੇ ਨੂੰ ਆਜ਼ਾਦ ਕਰ ਦਿੰਦਾ ਹੈ, ਉਹਦੇ ਭਲੇ ਵਾਸਤੇ ਅਤੇ ਉਸਦੇ ਪ੍ਰੇਮ ਵਾਸਤੇ। ਤੂੰ ਦਾ ਜਨਮ ਹੁੰਦਾ ਹੈ, ਤੂੰ ਦਾ ਜਨਮ ਹੀ ਆਨੰਦ ਲਿਆਂਦਾ ਹੈ। ਯਾਦ ਰੱਖੋ, ਮੋਹ ਬੰਧਨ ਹੈ, ਪ੍ਰੇਮ ਮੁਕਤੀ ਹੈ। ਮੋਹ ਤੈਨੂੰ ਥੱਲੇ ਸੁੱਟੇਗਾ ਤੇ ਪ੍ਰੇਮ ਤੁਹਾਨੂੰ ਉੱਪਰ ਲੈ ਕੇ ਜਾਵੇਗਾ। ਜੇਕਰ ਤੁਹਾਡੇ ਦਿਲ ਵਿੱਚ ਸੱਚਾ ਪ੍ਰੇਮ ਹੈ ਤਾਂ ਛੱਡਣਾ ਵੀ ਸਿੱਖੋ, ਕਿਉਂਕਿ ਜੋ ਤੁਹਾਡਾ ਹੈ ਉਹ ਧਰਤੀ ਦੇ ਕਿਸੇ ਵੀ ਥਾਂ ਤੇ ਹੋਵੇ, ਤੁਹਾਡੇ ਕੋਲ ਜ਼ਰੂਰ ਆ ਜਾਵੇਗਾ। ਜੋ ਤੁਹਾਡਾ ਨਹੀਂ, ਪਰ ਉਹ ਪਰਮਾਤਮਾ ਤੁਹਾਡੇ ਜੀਵਨ ਵਿੱਚੋਂ ਖੁਦ ਹੀ ਦੂਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।